ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਦਰਅਸਲ ਆਪਣੇ ਹੀ 11 ਸਾਲਾ ਪੁੱਤ ਨੂੰ ਦਰਦਨਾਕ ਮੌਤ ਦਿੱਤੀ ਗਈ ਹੈ ਪਿਓ ਦੇ ਵੱਲੋਂ ਜੀ ਹਾਂ ਮਤਰੇ ਪਿਓ ਦੇ ਵੱਲੋਂ ਪਰਨੇ ਦੇ ਨਾਲ ਗਲਾ ਘੁੱਟ ਕੇ ਆਪਣੇ 11 ਸਾਲਾ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਔਰ ਸਵੇਰੇ ਹੀ ਉਸ ਬੱਚੇ ਦਾ ਉਸ ਪੁੱਤ ਦਾ ਜਨਮ ਦਿਨ ਸੀ ਔਰ ਇੱਕ ਦਿਨ ਪਹਿਲਾਂ ਉਸ ਨੂੰ ਦਰਦਨਾਕ ਮੌਤ ਦੇ ਦਿੱਤੀ ਗਈ ਹੈ ਜੀ ਹਾਂ ਪਰਿਵਾਰਕ ਮੈਂਬਰ ਉਹ ਬਾ ਮਾਰ ਕੇ ਰੋਏ ਨੇ ਕਿਉਂਕਿ ਸਵੇਰੇ ਉਸ ਪੁੱਤ ਦਾ ਤਸਵੀਰ ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਦਰਸਾਲਾ ਇਸ ਅ ਬੱਚੇ ਦਾ ਸਵੇਰੇ ਜਨਮ ਦਿਨ ਸੀ ਔਰ ਆਕਾਸ਼ ਦੀ ਪੁੱਤ ਦਾ ਨਾਮ ਹੈ ਆਕਾਸ਼ ਦਾ ਸਵੇਰੇ ਜਨਮ ਦਿਨ ਸੀ ਸਵੇਰੇ ਅ ਇਸਨੇ 12 ਸਾਲਾ ਦਾ ਹੋ ਜਾਣਾ ਸੀਗਾ ਪਰ ਇੱਕ ਦਿਨ ਪਹਿਲਾਂ ਹੀ ਇਸਤੇ ਮਤਰੇ ਪਿਓ ਦੇ ਵੱਲੋਂ ਪਰਨੇ ਦੇ ਨਾਲ ਗਲਾ ਕੁੱਟ ਕੇ ਇਸ ਦੀ ਦਰਦਨਾਕ ਮੌਤ ਜਿਹੜੀ ਹੈ ਉਹ ਕੀਤੀ ਗਈ ਹੈ ਤੜਪਾ ਤੜਪਾ ਕੇ ਆਕਾਸ਼ਦੀਪ ਨੂੰ ਮਾਰਿਆ ਗਿਆ ਉਸਦੇ ਹੀ ਮਤਰੇ ਪਿਓ ਦੇ ਵੱਲੋਂ ਤਾਂ ਸੱਚੀ ਕਾਲਯੁਗ ਆ ਗਿਆ ਹੈ ਅੱਜਕੱਲ ਆਪਣੇ ਹੀ ਆਪਣਿਆਂ ਤੋਂ ਨਫ਼ਰਤ ਕਰਦੇ ਨੇ ਇਹ ਭਾਵੇਂ ਮਤਰਿਆ ਪਿਓ ਹੀ ਸਹੀ ਪਰ ਰਿਸ਼ਤਾ ਤਾਂ ਪਿਓ ਵਾਲਾ ਸੀਗਾ ਔਰ ਜਿਸਨੇ ਆਪਣੇ ਹੀ ਬੱਚੇ ਨੂੰ ਪਰਨੇ ਦੇ ਨਾਲ ਗळा ਘੁੱਟ ਕੇ ਉਸਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਹੈ ਆਕਾਸ਼ ਤੜਫਦਾ ਰਿਹਾ ਵੀਖ ਮੰਗਦਾ ਰਿਹਾ ਕਿ ਛੱੜ ਦੇ ਪਾਪਾ ਪਰ ਉਹਨੂੰ ਨਹੀਂ ਸੀਗਾ ਪਤਾ ਕਿ ਉਹਦਾ ਪਾਪਾ ਜਿਹੜਾ ਆ ਉਹ ਇੰਨਾ ਹੈਵਾਨ ਹੈ ਇੰਨੀ ਦਰਿੰਦਗੀ ਉਹਦੇ ਵਿੱਚ ਭਰੀ ਹੋਈ ਹੈ ਤਾਂ ਦਰਿੰਦਗੀ ਦੇ ਨਾਲ ਆਪਣੇ ਹੀ ਬੱਚੇ ਨੂੰ ਉਸਨੇ ਜਿਹੜਾ ਆ ਮਾਰ ਦਿੱਤਾ ਹੈ ਉਸਦਾ ਕਤਲ ਕਰ ਦਿੱਤਾ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹੁਣ ਘਰ ਦੇ ਵਿੱਚ ਸੱਥਰ ਛਾਏ ਹੋਏ ਨੇ ਜਿਹੜਾ ਬੱਚੇ ਦਾ ਨਾਨਾ ਹੈ ਉਹਦਾ ਰੋ ਰੋ ਕੇ ਬੁਰਾ ਹਾਲ ਹੈ ਦੱਸ ਦਈਏ ਕਿ ਪਹਿਲਾਂ ਆਕਾਸ਼ਦੀਪ ਦੀ ਮਾਂ ਦਾ ਪਹਿਲਾ ਵਿਆਹ ਹੋਇਆ ਸੀਗਾ ਪਰ ਉੱਥੇ ਕਿਸੇ ਕਾਰਨ ਤਲਾਕ ਹੋ ਗਿਆ ਤੇ ਉਸ ਨੂੰ ਦੂਜੇ ਥਾਂ ਵਿਆਹਿਆ ਗਿਆ ਔਰ ਜਿਸ ਦਾ ਨਾਮ ਗੁਰਪ੍ਰੀਤ ਸੀਗਾ ਔਰ ਗੁਰਪ੍ਰੀਤ ਦੇ ਜਦੋਂ ਵਿਆਹ ਆ ਤਾਂ ਗੁਰਪ੍ਰੀਤ ਦੇ ਇੱਕ ਬੱਚਾ ਹੋਇਆ ਔਰ ਇਹ ਪਹਿਲਾ ਤੋਂ ਹੀ ਬੱਚਾ ਸੀਗਾ ਆ ਤਾਂ ਗੁਰਪ੍ਰੀਤ ਇਸ ਬੱਚੇ ਤੋਂ ਮਤਰੇ ਬੱਚੇ ਤੋਂ ਨਫ਼ਰਤ ਕਰਦਾ ਸੀਗਾ ਪਰ ਨਫ਼ਰਤ ਕਿਸ ਗੱਲ ਨੂੰ ਸੀ ਇਹ ਅਜੇ ਤੱਕ ਪਤਾ ਨਹੀਂ ਲੱਗ ਪਾਇਆ ਕਿਉਂਕਿ ਇੱਕ ਹੁੰਦਾ ਹੈ ਕਿ ਇਸ ਕਾਰਨ ਬੱਚੇ ਤੋਂ ਨਫ਼ਰਤ ਸੀਗੀ ਪਰ ਉਹ 11 ਸਾਲਾ ਆਕਾਸ਼ਦੀਪ ਜਿਸ ਦੀ ਕੋਈ ਵੀ ਗਲਤੀ ਨਹੀਂ ਸੀਗੀ ਜਿਸ ਤੋਂ ਕੋਈ ਵੀ ਖਤਰਾ ਨਹੀਂ ਸੀਗਾ ਪਰ ਫਿਰ ਵੀ ਉਸ ਨੂੰ ਇੰਨੀ ਦਰਦਨਾਕ ਮੌਤ ਦਿੱਤੀ ਗਈ ਉਸਦੇ ਹੀ ਮਤਰੇ ਪਿਓ ਦੇ ਵੱਲੋਂ ਔਰ ਪਰਿਵਾਰਕ ਮੈਂਬਰਾਂ ਦਾ ਇਹੀ ਕਹਿਣਾ ਹੈ ਕਿ ਉਹ ਸਕੂਲ ਚੱਲਾ ਸੀ ਉਸ ਨੂੰ ਮਤਰੇ ਪਿਓ ਦੇ ਵੱਲੋਂ ਲਾਲਚ ਦਿੱਤਾ ਗਿਆ ਕਿਆ ਪੁੱਤ ਆ ਚੀਜ਼ ਲੈ ਲਾ ਤਾਂ ਆਕਾਸ਼ ਜਿਹੜਾ ਉਹ ਚਲਿਆ ਗਿਆ ਕਿਉਂਕਿ ਆਕਾਸ਼ ਤਾਂ ਵਿਚਾਰਾ ਨਿਆਣਾ ਸੀਗਾ 11 ਸਾਲ ਦੀ ਉਮਰ ਸੀ ਉਹਨੂੰ ਕੀ ਪਤਾ ਕਿ ਮੇਰੇ ਬਾਪ ਨੇ ਕਿਹੜੀ ਵਾਰਦਾਤ ਨੂੰ ਅੰਜਾਮ ਦੇਣਾ ਹੈ ਜਾਂ ਮੇਰੇ ਨਾਲ ਇੰਨੀ ਮਾੜੀ ਕਰਨੀ ਉਹਨੂੰ ਨਹੀਂ ਸੀਗਾ ਪਤਾ ਤਾਂ ਉਹ ਪਿਤਾ ਦੇ ਨਾਲ ਚਲਿਆ ਗਿਆ ਤਾਂ ਅਗਿਓ ਮਤਰਏ ਪਿਓ ਨੇ ਪਰਨੇ ਦੇ ਨਾਲ ਆਕਾਸ਼ ਦੀਪ ਦਾ ਗਲਾ ਕਟਿਆ ਤੇ ਗਲਾ ਕਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਦਰਿੰਦਗੀ ਦੇ ਨਾਲ ਉਸ ਦੀ ਜਿਹੜੀ ਹੈ ਮੌਤ ਹੈ ਉਹ ਕੀਤੀ ਗਈ ਉਸ ਦਾ ਕਤਲ ਜਿਹੜਾ ਕੀਤਾ ਗਿਆ ਸਰਦੂਰਗੜ ਮਾਨਸਾ ਦੇ ਵਿੱਚ ਇੱਕ ਪਿੰਡ ਹੈ ਜਿੱਥੋਂ ਦੀ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਰੂ ਕੰਬਾਉ ਹੈ ਆ ਰੋਂਗਟੇ ਖੜੇ ਖੋ ਜਾਂਦੇ ਆ ਜਦੋਂ ਅਸੀਂ ਸੁਣਦੇ ਆ ਕਿ ਯਾਰ ਪਿਓ ਤਾਂ ਪਿਓ ਹੀ ਹੁੰਦਾ ਚਾਹੇ ਮਤਰਿਆ ਕਿਉ ਨਾ ਹੋਵੇ ਜਿਹਦੇ ਨਾਲ ਪਿਓ ਸ਼ਬਦ ਲੱਗ ਗਿਆ ਤਾਂ ਉਹ ਬਾਪ ਹੀ ਹੁੰਦਾ ਪਰਮਤ੍ਰੇ ਬਾਪ ਨੇ 11 ਸਾਲਾਂ ਪੁੱਤ ਦੇ ਨਾਲ ਇੰਨੀ ਹਵਾਨੀਅਤ ਕਰਨੀ ਹੈ ਇੰਨੀ ਦਰਿੰਦਗੀ ਕਰਨੀ ਹੈ ਇਹ ਕੋਈ ਨਹੀਂ ਸੀਗਾ ਨਹੀਂ ਸੀਗਾ ਸੋਚ ਸਕਦਾ ਸਿਰਫ ਇਹੀ ਰੀਜ਼ਨ ਸੀ ਕਿ ਉਹ ਆਕਾਸ਼ ਦੀਵਤੋਂ ਪਰਮਤ੍ਰੇ ਬੱਚੇ ਤੋਂ ਨਫ਼ਰਤ ਕਰਦਾ ਸੀ ਨਫ਼ਰਤ ਕਿਉਂ ਕਰਦਾ ਸੀਗਾ ਇਹ ਅਜੇ ਤੱਕ ਪਤਾ ਨਹੀਂ ਲੱਗ ਪਾਇਆ ਜਿਸ ਕਾਰਨ ਉਸਨੇ ਪਰਨੇ ਦੇ ਨਾਲ ਗਲਾ ਘੁੱਟ ਕੇ ਆਪਣੇ ਹੀ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਉਹ ਜਿਹੜਾ ਲੜਕਾ ਮਰਿਆ ਗਿਆ ਉਹ ਮੇਰਾ ਦੋਤਾ ਸੀ ਇਹ ਗੁੱਡੀ ਵੀ ਮੇਰੀ ਪਹਿਲਾਂ ਰੋਡਾਂ ਵਾਲੀ ਵੀ ਆਹੀ ਸੀ ਉਥੋਂ ਤਰਾਖੋ ਹੋਇਆ ਸੀ ਦੋ ਬੱਚੇ ਇਹਦੇ ਨਾਲ ਸੀਗੇ ਇੱਕ ਬੱਚਾ ਇੱਥੇ ਆ ਕੇ ਏਸ ਗੁਰਪ੍ਰੀਤ ਦਾ ਹੋਇਆ ਸੀ ਜਿਹੜਾ ਪਹਿਲਾਂ ਵਾਲਾ ਪਰੋਣਾ ਸੀ ਉਹਦਾ ਨਾਮ ਵੀ ਗੁਰਪ੍ਰੀਤ ਹੀ ਸੀ ਇਥੋਂ ਇਹ ਦੋਨੇ ਬੱਚੇ ਮੈਂ ਆਪਦੇ ਕੋਲੇ ਰੱਖ ਲਏ ਇਹ ਗੁੱਡੀ ਇਧਰ ਤੋਰਤੀ ਸੀ ਇਹਨਾਂ ਦਾ ਹੁਣ ਦੁਬਾਰੇ ਰੌਲਾ ਲੱਟਾ ਪੈ ਗਿਆ ਇਹਨੇ ਵਿਆਹ ਹੋਰ ਕਰਾ ਲਿਆ ਮੈਂ ਗੁੱਡੀ ਨੂੰ ਆਪਦੇ ਕੋਲੇ ਲਿਜਾ ਕੇ ਰੱਖ ਲਿਆ ਮੈਂ 2000 ਰੁਪਿਆ ਮਹੀਨੇ ਦਾ ਕਿਰਾਇਆ ਦਿੰਦਾ ਸੀ ਤੇ ਗੁੱਡੀ ਨੂੰ ਉਹ ਕਰਦਾ ਸੀ ਹੁਣ ਮਾਪਦੇ ਚਵਾਰੇ ਚ ਕੁੜੀ ਨੂੰ ਫਰੈਂਡ ਦਾ ਫਰੈਂਡ ਲਿਆ ਕੇ ਉੱਥੇ ਸੈੱਟ ਕਰ ਛੱਡੀ ਸੀ ਮੁੰਡਾ ਸਕੂਲ ਚ ਜਾਂਦਾ ਇਹਨਾਂ ਦੇ ਬਾਰ ਗੁੰਦੀ ਜਾਂਦਾ ਸੀ ਉੱਥੋਂ ਜਾਂਦੇ ਇਹਨੂੰ ਕਹਿੰਦਾ ਆ ਜਾ ਤੈਨੂੰ ਕੋਈ ਚੀਜ਼ ਦੇਵਾਇਆ ਕਰ ਤੇ ਰੱਖ ਲੈ ਲ ਜਾ ਕੇ ਕਿੰਨੇ ਸਾਲ ਦਾ ਬੱਚਾ ਜੀ ਬੱਚਾ 11 ਸਾਲ ਦਾ ਜੀ ਅ ਸਵੇਰੇ ਦਾ ਜਨਮ ਦੇਣਾ 11ਵੇਂ ਸਾਲ ਦਾ ਜੀ ਸਵੇਰੇ 11 ਸਾਲ ਦਾ ਬਣੂ ਹਾਂ ਇਹ ਬੱਚਾ ਤੁਹਾਡੇ ਕੋਲ ਹੀ ਰਹਿੰਦਾ ਸੀ ਕਿ ਪਿਤਾ ਕੋਲ ਜਾਂਦਾ ਸੀ ਮੇਰੀ ਕੁੜੀ ਤੁਹਾਨੂੰ ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਬੱਚਾ ਇਹਨੇ ਅੰਦਰ ਵੜ ਲਿਆ ਜਾਂ ਇਹਨੇ ਮਾਰਤਾ ਸਾਨੂੰ ਜੀ ਜਿਹੜਾ ਇਹ ਤੋਂ ਛੋਟਾ ਮੁੰਡਾ ਸੀਗਾ ਉਹ ਇਹਦੇ ਕੋਲੇ ਛੱਡਿਆ ਸੀ ਜਿਹੜਾ ਇਹਦਾ ਸੀ ਉਸ ਬੰਦੇ ਨੇ ਉਹ ਜਵਾਕ ਨੇ ਪੁਲਿਸ ਨੂੰ ਦੱਸਿਆ ਵੀ ਐ ਕਰਕੇ ਸਾਡੇ ਘਰੇ ਆਇਆ ਸੀ ਸਕੂਲ ਤੋਂ ਛੁੱਟੀ ਤੋਂ ਬਾਅਦ ਹੀ ਲਿਆਇਆ ਤੇ ਮੇਰਾ ਡੈਡੀ ਮੈਨੂੰ ਕਹਿੰਦਾ ਜਾਂ ਤੂੰ ਦੁੱਧ ਲਿਆ ਤੇ ਮੈਂ ਕਿਆ ਕਰਦਾ ਉਹ ਇਹਨੂੰ ਲੈ ਕੇ ਅੰਦਰ ਵੜ ਗਿਆ ਮੈਂ ਦੁੱਧ ਲੈਣ ਵਗ ਗਿਆ ਜਦੋਂ ਮੈਂ ਦੁੱਧ ਲੈ ਕੇ ਆ ਗਿਆ ਉਹੋ ਨੇ ਉਵੇਂ ਜਿਹੀ ਚਾਹ ਬਿਨਾਂ ਦੁੱਧ ਤੋਂ ਛੜਤੀ ਤੇ ਮੁੰਡਾ ਪਤਾ ਨਹੀਂ ਮੈਂ ਆਖਿਆ ਘਰ ਨੂੰ ਵਾਗ ਗਿਆ ਹੁਣ ਮੈਨੂੰ ਲੈ ਕੇ ਭੱਲਣ ਬਾੜੇ ਛੱਡ ਗਿਆ ਜਿਹੜਾ ਤੁਸੀਂ ਆਖਦਾ ਹੁਣੇ ਜਵਾਈ ਕਹਿਣੇ ਮੰਨ ਲਓ ਤਲਾਕ ਹੋਇਆ ਸੀ ਬੇਸ਼ੱਕ ਇਹ ਤੇ ਇਹ ਕੰਮ ਕਰ ਕੀ ਕਰਦਾ ਸੀ ਕੰਮ ਕਰੇ ਚਿੱਟੇ-ਚੁੱਟੇ ਦਾ ਕੰਮ ਤੇ ਹੋਰ ਐਪਸੂਲ ਵਗੈਰਾ ਐਪਸੂਲ ਵਗੈਰਾ ਵੇਚਦਾ ਸੀ ਨਸ਼ੇ ਪੱਤੇ ਦਾ ਕੰਮ ਨਸ਼ੇ ਪੱਤੇ ਦਾ ਕੰਮ ਇਹਦਾ ਕੋਈ ਤੋਂ ਅਡੇ ਨਾਲ ਪਹਿਲਾਂ ਵੀ ਡਿਸਪੂਟ ਚੱਲਦਾ ਸੀਗਾ ਜੀ ਕੋਈ ਝਗੜਾ ਵੀ ਚੱਲਦਾ ਸੀ ਝਗੜਾ ਜੀ ਇਹਨੇ ਮੈਂ ਗੁੱਡੀ ਨੂੰ ਘਰੇ ਲੈ ਗਿਆ ਜੀ ਵਿਚਾਰ ਰੋਲਾ ਠਾ ਬੰਦੇ ਦਾ ਹੋ ਹੀ ਜਾਂਦਾ ਹੈ ਇਨੇ ਵਿਆਹ ਕਰਾ ਕੇ ਸਾਨੂੰ ਫੋਟੋ ਪਾਤੀ ਤੇ ਉੱਥੇ ਉਹ ਕਰੀ ਜਾਂਦਾ ਸੰਧੂਰ ਲਾਈ ਜਾਂਦਾ ਫਿਰ ਉਹ ਪੁਲਿਸ ਨੇ ਫੜ ਲੱਕ ਕੇ ਦਵੱਲੇ ਫਿਰ ਇਹਨੇ ਹੋਰ ਵਿਆਹ ਕਰਾ ਲਿਆ ਫੇਰ ਫੋਟੋ ਸਾਡੇ ਘਰੇ ਕਟ ਗਈ ਤਿੰਨ ਵਿਆਹ ਕਰਾਈ ਹੁਣ ਤੁਸੀਂ ਕੀ ਮੰਗ ਕਰਦੇ ਹੋ ਮੰਗ ਤਾਂ ਹੀ ਹੁਣ ਇਹ ਇਨਸਾਫ ਤਾਂ ਹੋਣਾ ਚਾਹੀਦਾ ਜੀ ਹੁਣ ਐਵੇਂ ਜਵਾਬ ਖਦਾ ਦੱਸੋ ਵੀ ਜੇ ਉਹਨੇ ਟੱਕਰ ਲੈਣੀ ਸੀ ਤਾਂ ਸਾਡੇ ਨਾਲ ਲੈਂਦਾ ਫਿਰ ਦੇਖੀ ਜਾਂਦੀ ਜਿਵੇਂ ਹੁੰਦੀ ਆ ਮੁੰਡਾ ਮੇਰਾ ਗੱਭਰੂ ਹੈ ਇਹਦੇ ਨਾਲ ਲੈਂਦਾ ਉਹ ਬੱਚੇ ਤੋਂ ਮਾਰਨ ਨਾਲ ਕੀ ਮਸੂਮ ਤੋਂ ਸਾਨੂੰ ਨਿصافਤਾ ਹੀ ਚਾਹੀਦੀ ਜਿਹੜੀ ਬੰਦੀ ਕਾਰਵਾਈ ਆ ਉਹ ਹੋਵੇ ਜੀ ਤੇ ਜਿਹੜੇ ਉਹਦੇ ਨਾਲ ਬੰਦੇ ਹੋਰ ਨੇ ਕਿ ਇੱਕ ਲੇਡੀ ਦੱਸੀ ਜਾਂਦੀ ਹੈਗੀ ਹਨਾ ਤੇ ਇੱਕ ਗੁਰੇ ਨਾਂ ਦਾ ਬੰਦਾ ਹੈ ਜੀ ਉਹ ਵੀ ਅਰੈਸਟ ਕਰਕੇ ਆਂ ਵਕੀਲ ਸਿੰਘ ਜੀ ਤੇ ਕਾਸਦੀਪ ਜੀ ਨੂੰ ਕੀ ਮਾਰ ਦਿੱਤਾ ਗਿਆ ਕਾਲਾ ਘੋਟ ਕੇ ਉਹ ਮੇਰਾ ਭਾਣਜਾ ਸੀਗਾ ਤੇ ਮੇਰੀ ਭੈਣ ਪਹਿਲਾਂ ਕਿਤੇ ਵਿਆਹੀ ਹੋਈ ਸੀ ਉੱਥੋਂ ਚੱਲ ਛੱਡ ਛੜਾ ਹੋ ਗਿਆ ਨਹੀਂ ਨਾ ਉੱਥੋਂ ਪਿੱਛੋਂ ਦੋ ਜਵਾਕ ਸੀਗੇ ਇਹ ਛੋਟਾ ਸੀ ਗੋਦੀ ਸੀਗਾ ਕਾਸਦੀਪ ਦਾ ਤੇ ਜਦੋਂ ਤੋਂ ਨਵੇੜ ਹੋਇਆ ਤਾਂ ਅਸੀਂ ਨਾ ਇੱਥੇ ਹੀਰੇ ਵਾਲੇ ਗੁਰਪ੍ਰੀਤ ਨੂੰ ਇਹਨੂੰ ਇਹਦੇ ਨਾਲ ਸਹਿਮਤੀ ਨਾਲ ਗੁਰੂ ਘਰ ਚੰਡਾ ਸਾਹਿਬ ਦੇ ਉੱਥੋਂ ਤੋਰਤੀ ਸੀ ਇਹਦੇ ਨਾਲ ਉੱਥੋਂ ਕੀ ਸਾਲਕ ਰਹਿਣ ਦੇ ਬਾਅਦ ਇਹਨਾਂ ਕੋਲ ਇੱਕ ਮੁੰਡਾ ਹੋਇਆ ਆਪਦਾ ਜਿਹਦਾ ਨਾਮ ਕੀ ਜੋਤ ਆ ਤੇ ਰਿੰਜ ਦੇ ਨਾਲ ਚੱਲ ਪਈਆਂ ਇਹ ਜਵਾਕ ਸਹਿਮਤੀ ਨਾਲ ਗਏ ਹੋਏ ਸੀ ਇਹਦੇ ਨਾਲ ਰਹਿੰਦਾ ਕਿੱਥੇ ਸੀ ਬਈ ਇਹ ਇਹ ਹੀਰੇ ਵਾਲੇ ਹੀ ਹੀਰੇ ਵਾਲੇ ਹੀ ਰਹਿੰਦਾ ਸੀਗਾ ਉੱਥੋਂ ਇਹ ਪਹਿਲਾਂ ਤਾਂ ਦਿਹਾੜੀ ਦਾਪੇ ਕਰਦੇ ਚਲੋ ਜਮੀਨ ਆਉਂਦੀ ਸੀਗੀ ਇਹਨੂੰ ਦੋ ਕਿੰਨੇ ਤੇ ਉੱਥੋਂ ਇਹਨੇ ਫਿਰ ਜਦੋਂ ਆਪਦਾ ਬੱਚਾ ਹੋਇਆ ਇਹਦੇ ਕੋਲੇ ਰੈਂਜਚਾਰ ਸ਼ੁਰੂ ਹੋ ਗਈਆਂ ਇਹ ਜਵਾਖਾਂ ਨੂੰ ਇੱਧਰ ਅਣਕਾਰ ਕਰਨ ਲੱਗ ਗਿਆ ਸਾਡਿਆਂ ਨੂੰ ਅਣਕਾਰ ਕਰਨ ਲੱਗ ਗਿਆ ਚਲੋ ਲੜਾਈਆਂ ਆਸੀਂ ਜਵਾਖਾਂ ਨੂੰ ਇੱਥੇ ਲਿਆਏ ਇੱਥੇ ਲਿਆਏ ਇੱਥੇ ਸਕੂਲ ਲਾਇਆ ਤੇ ਕੁਝ ਟਾਈਮ ਤੋਂ ਹੁਣ ਇਹ 4 ਸਾਲ ਤੋਂ ਇੱਥੇ ਹੀ ਰਹਿ ਰਿਹਾ ਸੀ ਸਾਨੂੰ ਧਮਕੀਆਂ ਬਹੁਤ ਹੁੰਦੀਆਂ ਸੀ ਦੀਆਂ ਕੁੜੀ ਨਾਲ ਲੜੋ ਲੜਾਈਆਂ ਕਰਦਾ ਰਹਿੰਦਾ ਸੀਗਾ ਤੇ ਸਾਡਾ ਨਿਬਣ 9 ਸਾਲ ਕੁੜੀ ਰਹੀ ਹੈ ਇਹਦੇ ਘਰੇ ਸਾਡਾ ਕੋਈ ਇਹ ਤੋਂ ਲੈਣ ਦੇਣ ਨਹੀਂ ਕੀਤਾ ਕੁਝ ਵੀ ਨਹੀਂ ਅਸੀਂ ਚਲੂ ਸਹਿਜਮਤੀ ਨਾਲ ਆਪਦਾ ਇੱਕ ਪਾਸਾ ਕਰਨ ਮਾਰੇ ਨੇ ਨਵੀੜਾ ਕਰ ਲਿਆ ਸੀਗਾ ਨਵੇੜਾ ਕਰ ਲਿਆ ਸੀ ਉਸ ਤੋਂ ਬਾਅਦ ਨਵੇੜੇ ਤੋਂ ਬਾਅਦ ਵੀ ਕਾਫੀ ਟਾਈਮ ਮੇਰੀਆਂ ਦਰਖਾਸਤਾਂ ਆਈਆਂ ਥਾਣੇ ਦੇ ਵਿੱਚ ਬਹੁਤ ਜ਼ਿਆਦਾ ਮੈਂ ਦਰਖਾਸਤਾਂ ਦਿੱਤੀਆਂ ਜੀ ਜਦੋਂ ਕੋਈ ਮੜੀ ਗੱਲ ਕਰਨੀ ਮੈਂ ਉਹਦੀ ਦਰਖਾਸਤ ਦੇ ਕੇ ਯਾਨੀ ਸਭ ਤੋਂ ਪਹਿਲੀਆਂ ਜੇ ਜੇ ਕੋਈ ਮੂ ਵੀ ਗੱਲ ਕਰਨਦਾ ਮੈਂ ਤਾਂ ਵੀ ਆ ਕੇ ਥਾਣੇ ਦੇ ਵਿੱਚ ਦਰਖਾਸਤ ਦੇ ਕੇ ਯਾਨੀ ਉਹ ਦਰਖਾਸਤਾਂ ਦਾ ਇਹਨੇ ਕੋਈ ਉਹ ਨਹੀਂ ਸਮਝਦਾ ਸੀਗਾ ਮੇਨ ਮੁੱਦਾ ਨਹੀਂ ਸਮਝਦਾ ਸਿੱਧੀ ਗੱਲ ਕਹਿ ਜਾਂਦਾ ਸੀਗਾ ਮੇਰੇ ਕੋਲ ਰਿਕਾਰਡੀਆਂ ਪਈਆਂ ਸਿੱਧੀ ਗੱਲ ਕਹਿੰਦਾ ਸੀ ਮੈਂ ਪੁਲਿਸ ਵਾਲੇ ਸਾਰੇ ਖਰੀਦ ਲੈਣਾ ਸਿੱਧੀ ਗੱਲ ਜਿਹੜੀ ਇਹਨੇ ਕਹਿ ਕੇ ਰਿਕਾਰਡੀਆਂ ਪਾ ਕੇ ਮੈਨੂੰ ਮਾਰਨ ਦੀਆਂ ਧਮਕੀਆਂ ਪੱਕਾ ਕਨਫਰਮ ਨਹੀਂ ਸੀ ਵੀ ਸੱਚੀਓ ਵੀ ਆਪਦੇ ਜਵਾਕ ਨਾਲ ਵੀ ਬੰਦਾ ਇਹ ਕੰਮ ਕਰ ਦੂਗਾ ਇਹ ਕੱਲ ਕੀ ਤਕਰੀਬਨ ਸਵੇਰੇ ਮੈਂ ਸਕੂਲ ਖੁਦ ਛੱਡ ਕੇ ਆਇਆ ਬੱਚੇ ਨੂੰ 2 ਵਜੇ ਦੇ ਟਾਈਮ ਇਹ ਸਕੂਲੋਂ ਜਾ ਕੇ ਬੱਚੇ ਨੂੰ ਲੈ ਕੇ ਆਇਆ ਕਿਉਂਕਿ ਆਪਦਾ ਜਿਹੜਾ ਇਹਦਾ ਆਪਦਾ ਮੁੰਡਾ ਸੀ ਉਹਨੂੰ ਕੀ ਇਹ ਪੱਲਣ ਵਾਲੇ ਛੱਡਿਆ ਪੱਲਣ ਵਾਲੇ ਛੱਡ ਕੇ ਆ ਕੇ ਇਸ ਨੂੰ ਲਿਆ ਕੇ ਜਿਹੜੇ ਬੱਚੇ ਨੂੰ ਨੇ ਬੇਰਹਿਮੀ ਨਾਲ ਮਾਰਿਆ ਕੰਬਲ ਦੇ ਵਿੱਚ ਬੈਗ ਲਕੋ ਕੇ ਗੰਢਾਂ ਲਾ ਕੇ ਵਿੱਚ ਪੂਰਾ ਕੁੱਟਮਾਰ ਕਰਕੇ ਬੱਚੇ ਨੂੰ ਮਾਰਿਆ ਗਿਆ ਤੇ ਸਾਨੂੰ ਇਹਦਾ ਇਨਸਾਫ ਹੀ ਚਾਹੀਦਾ ਈ ਇਗਰ ਬਾਦ ਤੋਂ ਵਰਦੇ ਦੀ ਕਾਰਵਾਈ ਕੀਤੀ ਜਾਵੇ ਬੱਚਾ 9 ਸਾਲ ਦਾ ਬੱਚਾ ਸਿਰਫ 10 11 ਸਾਲਾਂ ਦਾ ਸੀਗਾ ਜੀ ਇਹਨੇ ਬਹੁਤ ਬੇਰਹਿਮੀ ਨਾਲ ਬੱਚੇ ਨੂੰ ਮਾਰਿਆ ਨਸ਼ੀਲੀਆਂ ਨਸ਼ੀਲੀਆਂ ਚੀਜ਼ਾਂ ਖਵਾਈਆਂ ਗਈਆਂ ਤੇ ਕੁੱਟ ਬਹੁਤ ਕੀਤੀ ਗਈ ਹੈ ਜੀ ਜਵਾਕ ਨਾਲ ਬੱਚਾ 6ਵੀਂ ਕਲਾਸ 'ਚ ਪੜਦਾ ਸਕੂਲ ਦੇ ਗੇਟ ਅੱਗੋਂ ਇਹ ਲੈ ਕੇ ਆਇਆ ਜੀ 6ਵੀਂ ਕਲਾਸ ਦੇ ਵਿੱਚ ਪੜਦਾ ਸੀਗਾ ਸਕੂਲ ਦੇ ਅੱਗੋਂ ਖੁਦ ਲੈ ਕੇ ਆਈਏ ਜਵਾਕ ਨੂੰ ਕੋਈ ਚੀਜ਼ ਖਵਾ ਕੇ ਦੂਜਾ ਜਦ ਅਸੀ ਕੀ ਭੱਲਣ ਵੜੇ ਲੈ ਕੇ ਗਏ ਉੱਥੇ ਜਾ ਕੇ ਛੋਟੇ ਜਵਾਕ ਤੋਂ ਪੁੱਛ ਕੀਤੀ ਹੈਗੀ ਉਹਨੇ ਬੱਚੇ ਨੇ ਪਹਿਲਾਂ ਇਹ ਕੁਝ ਵੀ ਨਹੀਂ ਮੰਨਦਾ ਸੀਗਾ ਮੰਨਿਆ ਤਾਂ ਇਹ ਆਪ ਤਾਂ ਕੁਝ ਵੀ ਨਹੀਂ ਮੰਨਿਆ ਜੀ ਤੇ ਉੱਥੋਂ ਜਦੋਂ ਬੱਚੇ ਨੇ ਦੱਸਿਆ ਵੀ ਇਹ ਘਰੇ ਆਇਆ ਸੀ ਘਰੋਂ ਤੋਂ ਬਾਅਦ ਸਾਨੂੰ ਆ ਕੇ ਜਦੋਂ ਅਸੀਂ ਟਿੱਕੇ ਨਹੀਂ ਫੇਰ ਜਾ ਕੇ ਆਪ ਦੇਖਿਆ ਜਦੋਂ ਦੇਖ ਕੇ ਇਹ ਕਹਦਾ ਉੱਥੇ ਸਾਨੂੰ ਉਸ ਤੋਂ ਬਾਅਦ ਮੁਲਾਜ਼ਮ ਆ ਕੇ ਸਾਨੂੰ ਬਾਹਰ ਕਰ ਦਿੱਤਾ ਗਿਆ ਸ਼ਾਨਬੀਨ ਚੱਲੀ ਆ ਵੀ ਫਿੰਗਰ ਹੋਣਗੇ ਇਹਨਾਂ ਦੇ ਫਿੰਗਰਪ੍ਰਿੰਟ ਚੈੱਕ ਕੀਤੇ ਜਾਣਗੇ ਸਾਰਾ ਕੁਝ ਉਸ ਤੋਂ ਬਾਅਦ ਅੱਤੇ ਡੈੱਡ ਬਡੀ ਆ ਹਸਪਤਾਲ ਪੇ ਜਿਹੜੇ ਇਹਦੇ ਨਾਲ ਜਦੋਂ ਕਿ ਪੁਲਿਸ ਨੇ ਰੇਡ ਕੀਤੀ ਆ ਤਿੰਨ ਚਾਰ ਬੁੜੀਆਂ ਨਿਕਲੀਆਂ ਸੀ ਤੇ ਇੱਕ ਮੁੰਡਾ ਇਹਦੇ ਨਾਲ ਗੋਰਾ-ਗੋਰਾ ਉਹ ਇਹਦੇ ਨਾਲ ਚਿੱਤੋ ਪਹਿਰੀ ਰਹਿੰਦਾ ਜੀ ਤੇ ਕਾਫੀ ਇਨਵੋਲਵ ਨੇ ਮੈਂ ਕਿਹਾ ਸਾਰਿਆਂ ਦਾ ਸਾਰਿਆਂ ਨੂੰ ਵਿੱਚ ਲੈਤਾ ਜਾ ਵੀ ਤੇ ਸਾਨੂੰ ਵੱਧ ਤੋਂ ਵੱਧ ਇਨਸਾਫ ਦਿੱਤਾ ਜਾ ਵੀ ਉਹਦਾ ਨਾਮ ਜੀ ਗੁਰਪ੍ਰੀਤ ਸਿੰਘ ਸੀਗਾ ਬੋਗੇ ਐਮਸੀ ਵਾਲੀ ਗਲੀ 'ਚ ਰਹਿੰਦਾ ਉਹ ਬੰਦਾ ਠੀਕ ਹੈ ਜੀ ਤੇ 2:30 ਵਜੇ ਦੇ ਵਿਚਾਲੇ ਉਹ ਬੱਚਾ ਸਕੂਲੋਂ ਲੈ ਕੇ ਆਇਆ ਬੱਚੇ ਨੂੰ ਤੇ ਉਸ ਤੋਂ ਬਾਅਦ ਇਹ ਕਾਰਵਾਈ ਕੀਤੀ ਹੈ ਘਰੇ ਲਿਆ ਕੇ ਉਹਨੇ ਉਸ ਖਲਿਆ ਖਵਾਇਆ ਪਿਆਗਾ ਕੁੱਟਮਾਰ ਕਰੀਏ ਬੱਚੇ ਦੀ ਤੇ ਬੱਚਾ ਸ਼ਰੀਪੁਰਾ ਨੀਲਾ ਹੋਇਆ ਪਿਆਗਾ ਠੀਕ ਹੈ ਜੀ ਤੇ ਅਸੀਂ ਤਾਂ ਪ੍ਰਸ਼ਾਸਨ ਮੂਰੇ ਹੀ ਮੰਗ ਕਰਦੇ ਆਂ ਵੀ ਉਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਵਿੱਚ ਉਹਦੇ ਇਨਵੋਲਵ ਆ ਬੰਦੇ 4 ਐ 5 ਐ ਤੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਅੱਛਾ ਇਹ ਬੱਚਾ ਕੀ ਲੱਗਦਾ ਕੀ ਸੋ ਗੁਰਪ੍ਰੀਤਾ ਉਹ ਤਾਂ ਬੇਟਾ ਸੀਗਾ ਜੀ ਹਾਂ ਹਾਂਜੀ ਹਾਂਜੀ ਸਤੇਲਾ ਸਤੇਲਾ ਸੀਗਾ ਜੀ ਬੱਚਾ ਉਹ ਤੇ ਆਪ ਦਾ ਜਦੋਂ ਜਿਹੜਾ ਆਪ ਦਾ ਖੂਨ ਸੀ ਆ ਉਹਨੂੰ ਤਾਂ ਜਦੋਂ ਪਿੰਡ ਛੱਡਿਆ ਪਹਿਲਾਂ ਭੱਲਣਵਾੜੇ ਉਸ ਤੋਂ ਬਾਅਦ ਆ ਕੇ ਤੇ ਇਸ ਬੰਦੇ ਇਹ ਬੰਦਾ ਨਸ਼ਾ ਵੀ ਕਰਦਾ ਸੀਗਾ ਇਹ ਸਿਰਫ ਨਸ਼ੇ ਦੀ ਉਸ ਕਰਕੇ ਬੰਦੇ ওভারਡੋਜ਼ ਕਰਕੇ ਮੰਨ ਲਓ ਇਹਨੇ ਇਹ ਕਦਮ ਚੱਕਿਆ ਤੇ ਬੱਚੇ ਦੀ ਕੁੱਟਮਾਰ ਵੀ ਹੋਈ ਹੈ ਤੇ ਗਲੀ ਵਾਲੇ ਵੀ ਹੈਗੇ ਨੇ ਸਾਰੇ ਉਹ ਹੈ ਗਵਾਹ ਸਾਰੇ ਸਰ ਗੱਲ ਇਹ ਸੀਗੀ ਵੀ ਇਹ ਬੱਚਾ ਸਰਕਾਰੀ ਸਕੂਲ ਦੇ ਵਿੱਚ ਪੜਦਾ ਸੀ ਠੀਕ ਹੈ ਇਹਨੇ ਮੰਨ ਲਓ ਸਰਕਾਰੀ ਸਕੂਲ ਦੇ ਵਿੱਚੋਂ ਮੁੰਡੇ ਨੂੰ ਮੰਨ ਲਓ ਵੀ ਘਰੇ ਲਿਆਂਦਾ ਆਪਦੇ ਛੁੱਟੀ ਟਾਈਮ ਛੁੱਟੀ ਟਾਈਮ ਤੇ ਇਹਦਾ ਮੰਨ ਲਓ ਵੀ ਅਸੀਂ ਪੜਤਾਲ ਕੀਤੀ ਵੀ ਸਾਡਾ ਬੱਚਾ ਕਿੱਥੇ ਹੈ ਸਕੂਲ ਦੇ ਬੱਚਿਆਂ ਨੇ ਦੱਸਿਆ ਵੀ ਇਹਦਾ ਜਿਹੜਾ ਮੰਨ ਲਓ ਵੀ ਫਲਾਣਾ ਬੰਦਾ ਇਹਦਾ ਡੈਡੀ ਹੈ ਜਿਹੜਾ ਉਹ ਲੈ ਗਿਆ ਲੈ ਗਿਆ ਅਸੀਂ ਕੀਤੀ ਇਨਕੁਆਰੀ ਜਦੋਂ ਅਸੀਂ ਗਏ ਥਾਣੇ ਜਦੋਂ ਥਾਣੇ ਗਏ ਅਸੀਂ ਇਨਕੁਆਰੀ ਕਰਾਈ ਅਸੀਂ ਮੰਨ ਲਓ ਪੁਲਿਸ ਨੂੰ ਘਰੇ ਲੈ ਕੇ ਆਏ ਇੱਕ ਵਾਰੀ ਸਾਨੂੰ ਮਿਲਿਆ ਨਹੀਂ ਦੂਸਰੀ ਵਾਰ ਗਏ ਇਹ ਸਾਨੂੰ ਮਿਲਿਆ ਘਰੋਂ ਠੀਕ ਹੈ ਇੱਕ ਵਾਰੀ ਤੋਂ ਬਾਅਦ ਜਦੋਂ ਘਰੋਂ ਮਿਲਿਆ ਸਾਨੂੰ ਇਹ ਇਹਨੂੰ ਥਾਣੇ ਲੈ ਗਏ ਇਹਨੂੰ ਪੁੱਛਿਆ ਵੀ ਉਸ ਤੋਂ ਬਾਅਦ ਇਹਨੂੰ ਕੌੜੀਵਾੜੇ ਲੈ ਗਏ ਇਹ ਕਹਿੰਦਾ ਮੇਰਾ ਛੋਟਾ ਮੁੰਡਾ ਕੌੜੀਵਾੜੇ ਹੈ ਇੱਕ ਵਾਰੀ ਤੋਂ ਬਾਅਦ ਮੰਨ ਲਓ ਛੋਟਾ ਬੱਚਾ ਉੱਥੋਂ ਬੋਲਿਆ ਤੇ ਉਹ ਛੋਟਾ ਬੱਚਾ ਹੋਰ ਸੀਗਾ ਜੀ ਹਾਂ ਚਲ ਜੇ ਉਹ ਜਦੋਂ ਮੰਨ ਲਓ ਵੀ ਦੱਸਿਆ ਇਹਨਾਂ ਨੇ ਵੀ ਮੁੰਡਾ ਹੈਗਾ ਖੱਡਲ ਮੈਨੂੰ ਬੋਲਾ ਜਾਂ ਤੂੰ ਦੱਸ ਕੋਈ ਨਹੀਂ ਕੋਈ ਨਹੀਂ ਭਾਈ ਕੋਈ ਗੱਲ ਨਹੀਂ ਕੋਈ ਕੋਈ ਨਹੀਂ ਦੱਸ ਕੋਈ ਨਹੀਂ ਦੱਸ ਦੇ ਜਿਵੇਂ ਜਿਵੇਂ ਪਹਿਲਾਂ ਛੋਟੇ ਹੀ ਤਾਂ ਨਾ ਲੈ ਆਇਆ ਜਿਵੇਂ ਛੋਟੇ ਮੁੰਡੇ ਨੂੰ ਪਤਾ ਲੱਗਿਆ ਜਦੋਂ ਜਦੋਂ ਵੱਡੇ ਭਾਈ ਜਦੋਂ ਉਹ ਗਏ ਉੱਥੇ ਕੌੜੀਵਾੜੇੋਂ ਉਹਨੂੰ ਲੈ ਕੇ ਗਏ ਉਹਨੂੰ ਤੇ ਉਹ ਛੋਟੇ ਮੁੰਡੇ ਦੇ ਸਬੂਤ ਮਾੜੇ ਮੋٹے ਮਿਲੇ ਠੀਕ ਹੈ ਉਸ ਤੋਂ ਬਾਅਦ ਵੀ ਕੌੜੀਵਾੜੇ ਤੋਂ ਲੈ ਕੇ ਆਏ ਤਾਂ ਸਾਨੂੰ ਨਾ ਮੰਨ ਲਓ ਵੀ ਸਾਨੂੰ ਵਹਿਮ ਸੀਗਾ ਵੀ ਮੁੰਡਾ ਕਿਤੇ ਨਾ ਕਿਤੇ ਅੰਦਰ ਵੀ ਮੁੰਡਾ ਸਾਡਾ ਜਿਉਂਦਾ ਸਾਨੂੰ ਇਹ ਸੀਗਾ ਵੀ ਇਹਨੇ ਪਹਿਲਾਂ ਵੀ ਧਮਕੀਆਂ ਕਈ ਵਾਰ ਦਿੱਤੀਆਂ ਨੇ ਸਾਡੇ ਵੇੜੇ ਚ ਆ ਕੇ ਵੀ ਦਿੱਤੀਆਂ ਨੇ ਹਨਾ ਵੀ ਸਾਨੂੰ ਐਸੇ ਵੀ ਮੁੰਡਾ ਕਿਤੇ ਜਿਉਂਦਾ ਅਸੀਂ ਵੀ ਮੰਨ ਲਓ ਇੱਕ ਵਾਰੀ ਕੀਤੀ ਵੀ ਮੁੰਡਾ ਕਿੱਥੇ ਐ ਜਦੋਂ ਮੰਨ ਲਓ ਵੀ ਇਹਨੂੰ ਥਾਣੇ ਲੈ ਗਏ ਅਸੀਂ ਪਿੱਛੋਂ ਮੰਨ ਲਓ ਅਸੀਂ ਕਰਦੀ ਕਰਦੀ ਜਦੋਂ ਮੰਨ ਲਾ ਤਲਾਸ਼ੀ ਕੀਤੀ ਤਾਂ ਸਾਨੂੰ ਮੁੰਡੇ ਦੀ লাশ ਬਰਮਤ ਹੋਈ ਠੀਕ ਐ ਤੁਹਾਨੂੰ ਦਾ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆਂ ਵੀ ਉਹ ਤਾਂ ਬੱਚਾ ਸੀਗਾ ਉਹ ਤਾਂ ਉਹ 10 ਸਾਲ ਦਾ ਬੱਚਾ ਸੀ ਜੇ ਉਹਦੇ ਨਾਮ ਉਹਦੇ ਨਾਮ ਤਾਂ ਕੀ ਬਹਿਰ ਕੱਢਣਾ ਸੀਗਾ ਠੀਕ ਐ ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਸਾਫ਼ ਮਿਲੇ ਬੱਚੇ ਨੂੰ ਜਿਹੜੇ ਸਾਰੇ ਨੇ ਚੜ੍ਹਦੇ ਜਾਣ ਉਹ ਵੀ ਜਿਹੜੇ ਸਾਰੇ ਨੇ ਵੀ ਕੱਲ ਇਸ ਤਰ੍ਹਾਂ ਜੀ ਪਹਿਲਾਂ ਕੁੜੀਏ ਵਿਆਹੀ ਹੋਈ ਸੀ ਹੋਰ ਕਿਤੇ ਜੀ ਉੱਥੋਂ ਇਹਨਾਂ ਦਾ ਤਲਾਕ ਹੋ ਗਿਆ ਸੀ ਇਹ ਦੋ ਬੱਚੇ ਪਹਿਲਾਂ ਨਹੀਂ ਸੀ ਇੱਕ ਲੜਕੀ ਤੇ ਇੱਕ ਲੜਕਾ ਜੀ ਇਹਦੇ ਦੂਜੀ ਵਾਰ ਫੇ ਇਹਨਾਂ ਨੇ ਕਰਕੇ ਸੈਟਿੰਗ ਆਪੀ ਇੱਥੇ ਵਿਆਹ ਤੇ ਸੀ ਕੁੜੀਏ ਦੂਜੇ ਦੇ ਇਹਦੇ ਮਤਲਬ ਇੱਕ ਲੜਕਾ ਇਹਦਾਗਾ ਇਹਨੇ ਆਪ ਦਾ ਲੜਕਾ ਸਾਈਡ ਤੇ ਕਰ ਰਕਾ ਜੀ ਫੇਰ ਇੱਥੇ ਲੜਾਈ ਝਗੜਾ ਕਰਦਾ ਸੀ ਨਿਛੜੀ ਸੀਗਾ ਇਹ ਜੋ ਕੁਝ ਵੀ ਸੀ ਬਾਲਾ ਮੈਨੂੰ ਪਤਾ ਨਹੀਂ ਤੇ ਇਹ ਗੱਲ ਕਰ ਵੀ ਇਹ ਹੁਣ ਮੁੰਡੇ ਨਾਲ ਬਹਿਸ ਕਰਦਾ ਸੀ ਕਈ ਵਾਰੀ ਪਹਿਲਾਂ ਵੀ ਧਮਕੀਂ ਦਿੱਤੀਆਂ ਨੇ ਹੁਣ ਇਹ ਮੁੰਡਾ ਸਾਡੇ ਕੋਲੇ ਨਾਨੇ ਕੋਲ ਹੀ ਰਹਿੰਦਾ ਸੀ ਆਪਦੇ ਕੋਲੇ ਉਹੀ ਇਹਨੂੰ ਪਾਲਦੇ ਸੀ ਇਹਨਾਂ ਦੇ ਸਕੂਲ ਆਇਆ ਸੀ ਕੁੜੀ ਵੀ ਉੱਥੇ ਰਹਿੰਦੀ ਐ ਤੇ ਹੁਣ ਇਹਨੇ ਸਕੂਲੋਂ ਛੁੱਟੀ ਆਉਂਦਾ ਚੱਕ ਲਿਆ ਮੁੜ ਕੇ ਤੇ ਪਤਾ ਨਹੀਂ ਇਹਨੇ ਕੀ ਕਰਿਆ ਆਪਦੇ ਘਰੇ ਜਰੋ ਮੁੰਡਿਆਂ ਨੇ ਇਹਨਾਂ ਨੇ ਰਾਤ ਨੂੰ ਪਤਾ ਲੱਗਿਆ ਮੈਂ ਤਾਂ ਸਵੇਰੇ ਪਤਾ ਲੱਗਿਆ ਸੀ ਇਹ ਰਾਤ ਨੂੰ ਭਾਲ ਭੂਲ ਕਰੀ ਉੱਥੇ ਬੈਗ ਮਿਲਿਆ ਸਕੂਲ ਦਾ ਉਹਦਾ ਬੈਗ ਤਾਂ ਉਹਨਾਂ ਨੂੰ ਸ਼ੱਕ ਹੋ ਗਿਆ ਨਹੀਂ ਘਰ ਦਾ ਘੇਰਾ ਰੱਖਿਆ ਤਾਂ ਨਹੀਂ ਪੁਲਿਸ ਬੁਲਾਈ ਤੇ ਉੱਥੋਂ ਹੀ ਲਾਸ਼ ਭਰਾਉਂਦੋਈ ਐ ਪੁਲਿਸ ਨੇ ਕਰੀ ਆ। ਕੋਲੋਂ ਕੁੱਟਿਆ ਮਾਰਿਆ ਵੀ ਬਹੁਤ ਐ ਤੇ ਪਤਾ ਨਹੀਂ ਇਹਨੂੰ ਕੀ ਦਿੱਤਾ ਐ ਜ਼ਹਿਰ ਦਿੱਤੀ ਐ ਜਾਂ ਕੁਝ ਝਗ ਨਿਕ ਹਾਂਜੀ ਛੋਟੇ ਵੀਰ ਅੱਜ ਜਿਹੜੇ ਬੱਚੇ ਦਾ ਇੱਕ ਮਸਲਾ ਆ ਉਹਦੇ ਸੰਬੰਧ ਵਿੱਚ ਤੁਸੀਂ ਥਾਣੇ ਚਾਏ ਹੋ। ਹਾਂਜੀ। ਕੀ ਕਹਿਣਾ ਚਾਹੋ? ਮੇਰਾ ਨਾਮ ਅਰਸ਼ਦੀਪ ਹੈ। ਮੈਂ ਸਤੂਲੜ ਦੀ ਰਹਿਣ ਵਾਲਾ ਹਾਂ। ਉਹ ਜਿਹੜਾ ਬੱਚੇ ਦਾ ਕਤਲ ਹੋਇਆ ਉਹ ਮੇਰਾ ਭਾਂਜਾ ਸੀ ਜੀ। ਤੇ ਉਹਦੇ ਡੈਡੀ ਨਹੀਂ ਉਹਦੀ ਹਤਿਆ ਕਰਤੀ ਜੀ ਗਲ ਘੋਟ ਕੇ ਉਹਦੀ ਹਤਿਆ ਕੀਤੀ ਗਈ ਹੈ ਜੀ। ਤੇ ਸਾਡਾ ਜੋ ਮਤਲਬ ਬੰਦੀ ਕਾਰਵਾਈ ਆ ਸਾਨੂੰ ਇਨਸਾਫ ਚਾਹੀਦਾ ਈ ਜਿਹੜੇ ਉਹਦੇ ਨਾਲ ਬੰਦੇ ਕ੍ਰੂਰ ਨੇ ਜੀ ਸਾਰੇ ਬੰਦਿਆਂ ਦੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਜੀ। ਇੱਕ ਲੇਡੀ ਨਾਲ ਦੱਸੀ ਜਾਂਦੀ ਹੈ ਜੀ। ਤੇ ਉਹ ਲੇਡੀਆਂ ਭੱਜ ਗਈ ਜੀ ਪਤਾ ਨਹੀਂ ਕਿੱਧਰ ਗਈ ਕਿੱਧਰ ਨਹੀਂ ਸਾਨੂੰ ਕੁਝ ਨਹੀਂ ਦੱਸਿਆ ਗਿਆ ਜੀ ਅਜੇ ਤੱਕ ਉਹ ਕਿਤੇ ਵੀ ਲੇਡੀਆਂ ਜਾਣਾ ਸਾਨੂੰ ਤਾਂ ਇਹ ਇਨਸਾਫ ਚਾਹੀਦਾ ਜੀ ਬਸ ਹੋਰ ਕੌਣ ਬੰਦੇ ਆ ਜੀ ਕੋਈ ਨਾਂ ਨਾਮ ਇੱਕ ਗੋਰੇ ਨਾਂ ਦਾ ਬੰਦਾ ਦੱਸਿਆ ਜਾਂਦਾ ਜੀ ਕਿ ਉਹ ਤਾਂ ਉਥੋਂ ਮਤਲਬ ਪੁਲਿਸ ਨੇ ਅਰੈਸਟ ਹੀ ਕਰ ਲਈ ਉਹ ਬੰਦਾ ਤਾਂ ਗੁਰਪ੍ਰੀਤ ਵੀ ਅਰੈਸਟ ਆਈ ਤੇ ਗੋਰਾ ਵੀ ਅਰੈਸਟ ਆਈ ਗੋਰੇ ਦੇ ਘਰ ਰੜੀ ਹੈ ਉਹ ਜਿਹੜੀ ਭੱਜੀ ਹੈ ਉਹ ਗੋਰੇ ਦੇ ਘਰਾਂ ਵਾਲੀ ਹੈ ਜੀ ਜਿਹੜੀ ਭੱਜੀ ਹੈਗੀ ਇੱਕ ਬੱਚੀ ਵੀ ਆਈ ਉਹਦੀ 15 ਸਾਲ ਦੀ ਜੀ ਤੋਂ ਨੂੰ ਪੁਲਿਸ ਪ੍ਰਸ਼ਾਸਨ ਨੇ ਕੀ ਵਿਸ਼ਵਾਸਤ ਬਾਇ ਹਜੇ ਤੱਕ ਤਾਂ ਹੀ ਬਸ ਇੱਕ ਖੜੇ ਆਈਂ ਪਰੋਸਾਈ ਕੀ ਕੋਈ ਨਾ ਨਾਲ ਆਈ ਤੁਹਾਡੇ ਬਾਕੀ ਦੇਖੋ ਜੀ ਕੱਲ ਦੀ ਹੱਤਿਆ ਹੋਈ ਹੈ ਜੀ ਹਨਾ ਜੀ ਕੱਲ ਕਿੰਨੇ ਵਜੇ ਹੱਤਿਆ ਹੋਈ ਕੱਲ ਲਗਭਗ 2:30 ਤੋਂ 3 ਵਜੇ ਦੇ ਵਿੱਚ ਵਿੱਚ ਹੱਤਿਆ ਹੋਈ ਹੈ ਜੀ ਸਾਰਾ ਟਾਈਮ ਤੇ ਹਾਂਜੀ ਹਾਂਜੀ ਸਾਰਾ ਟਾਈਮ ਤੇ ਛੁੱਟੀ ਟਾਈਮ ਤੇ ਜੀ ਤੁਹਾਨੂੰ ਕਿੰਨੇ ਵਜੇ ਪਤਾ ਲੱਗਦਾ ਇਹ ਸਾਨੂੰ ਪਤਾ ਲੱਗਦਾ ਜੀ 4:30 5 ਵਜੇ ਜੀ ਐਂ ਕਰਕੇ ਰਿਪੋਰਟ ਜਦੋਂ ਰਿਪੋਰਟ ਦਿੱਤੀ ਜੀ ਕੀ ਕੀ ਪਤਾ ਲੱਗਿਆ ਸਾਨੂੰ ਜੀ ਬੋਡੀ ਨੂੰ ਉਹਨਾਂ ਨੇ ਖਪਾਉਣ ਦੀ ਕੋਸ਼ਿਸ਼ ਵੀ ਕੀਤੀ ਜੀ ਹਾਂਜੀ ਹਾਂਜੀ ਬੋਡੀ ਨੂੰ ਖਪਾਉਣ ਦੀ ਬੋਡੀ ਮਤਲਬ ਕੀ ਉਹਨੇ ਜੀ ਜਮਾ ਇਕੱਠੀ ਕਰਕੇ ਜੀ ਜਵਾਕ ਦੀ ਬੋਡੀ ਕਿੱਡੀ ਹੁੰਦੀ ਹੈ ਜੀ ਉਹਨੇ ਇਕੱਠੀ ਕਰਕੇ ਜੀ ਇੱਕ ਮਤਲਬ ਕੱਪੜੇ ਦੇ ਵਿੱਚ ਪੋਤਲੀ ਦੇ ਵਿੱਚ ਪੈਕ ਕਰਕੇ ਜੀ ਬੈਗ ਉਹਦੇ ਨਾਲ ਬੰਨਿਆ ਹੋਇਆ ਸੀ ਜੀ ਬੂਟ ਉਹਦੇ ਉਮੀ ਯੂਨੀਫਾਰਮ ਪਾਈ ਹੋਈ ਸੀ ਸਕੂਲ ਵਾਲੀ ਜੀ ਸਾਰਾ ਕੁਝ ਸੋਮੀ ਸੀ ਜੀ ਨੀਲ ਪਏ ਹੋਏ ਨੇ ਜੀ ਉਹਦੀ ਬੋਡੀ ਤੇ ਸਾਰੀ ਬੋਡੀ ਜੀ ਨੀਲ ਪਏ ਹੋਏ ਨੇ ਜੀ ਉਹਦੇ ਪਹਿਲਾਂ ਵੀ ਉਹਨੂੰ ਬਸ ਹੀ ਐਸੇ ਇਹ ਗੱਲ ਆ ਜੀ ਜਦੋਂ ਕੱਲ ਸਾਡੇ ਐਸਐਚਓ ਸਰਦੂਲਗੜ ਸਦਾਰ ਅੰਗਰੇਜ਼ ਸਿੰਘ ਰਾਤ ਨੂੰ ਗਸ਼ਤ ਤੇ ਸੀਗੇ ਤਾਂ ਇਹਨਾਂ ਪਾਸ ਬਕੀਨ ਸਿੰਘ ਉਤਰਪਾਲਾ ਸਿੰਘ ਨੇ ਆਪਣਾ ਬਿਆਨ ਲਿਖਾਇਆ ਵੀ ਸਾਡੀ ਲੜਕੀ ਇੱਥੇ ਸਰਦੂਲਗੜ ਬਾਟ ਨੰਬਰ 1 ਦੇ ਵਿੱਚ ਰਹਿੰਦੀ ਸੀਗੀ ਜਿਸ ਦੀ ਸੈਕੰਡ ਮੈਰਜ ਸੀ ਉਹਦੀ ਪਹਿਲੀ ਮੈਰਜ ਤੋਂ ਵੀ ਇੱਕ ਉਹਦੀ ਲੜਕੀ ਤੇ ਉਹਦਾ ਇੱਕ ਲੜਕਾ ਸੀਗਾ ਉਹ ਇਹਨਾਂ ਨਾਲ ਰਹਿੰਦੇ ਸੀ ਪਰ ਅੱਜ ਸਾਡਾ ਭਾਂਜਾ ਆਕਾਸ਼ਦੀਪ ਜੀ ਦੀ ਉਮਰ 11 ਸਾਲ ਆ ਤੇ 6ਵੀਂ ਜਮਾਤ ਵਿੱਚ ਪੜਦਾ ਸੀਗਾ ਉਹ ਘਰੇ ਨਹੀਂ ਆਇਆ ਤਾਂ ਅਸੀਂ ਲੱਭਦੇ ਲੱਭਦੇ ਜਦੋਂ ਆਪਣੀ ਲੜਕੀ ਦੇ ਘਰੇ ਪਹੁੰਚੇ ਤਾਂ ਸਾਡਾ ਜਵਾਈ ਕੁਰਪ੍ਰੀਤ ਸਿੰਘ ਸਾਨੂੰ ਵਰਗਦੇਵਾਲ ਸਿੰਘ ਜਿਹੜਾ ਸਾਡੀ ਲੜਕੀ ਦੇ ਪਹਿਲੇ ਬੱਚਿਆਂ ਨਾਲ ਨਫ਼ਰਤ ਕਰਦਾ ਸੀਗਾ ਆਕਾਸ਼ਦੀਪ ਦੇ ਗਲ ਦੇ ਵਿੱਚ ਪਰਣਾ ਪਾ ਕੇ ਉਸ ਨੂੰ ਦਾ ਗਲਾ ਘੁੱਟ ਰਿਹਾ ਸੀ ਤੇ ਜਾਂ ਅਸੀਂ ਜਦੋਂ ਜਾ ਕੇ ਇੱਕਦਮ ਦੇਖਿਆ ਤਾਂ ਉਹਨੇ ਪਰਨਾ ਉਹਦਾ ਇੱਕਦਮ ਛੜਤਾ ਤੇ ਜਿਸ ਦਾ ਕਾਰਨ ਬੱਚੇ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਅਸੀਂ ਰੋਲਾ ਪਾਇਆ ਤਾਂ ਉਹ ਸਾਨੂੰ ਗਲੀਆਂ ਕੋਠੇ ਉੱਪਰ ਦੀ ਚੜ ਕੇ ਭੱਜ ਗਿਆ ਤੇ ਇਸ ਵੰਦੇ ਵਿੱਚ ਮੁਕੱਦਮਾ ਦਰਜ ਕਰਕੇ ਤਫ਼ਤੀਸ਼ ਕੀਤੀ ਗਈ ਤੇ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਵੱਖ-ਵੱਖ ਪਾਰਟੀਆਂ ਬਣਾਈਆਂ ਗਈਆਂ ਪਾਰਟੀਆਂ ਬਣਾ ਕੇ ਦੋਸ਼ੀ ਨੂੰ ਅੱਜ ਅਸੀਂ ਕੋਸ਼ਿਸ਼ ਸਮੇਂ ਦੇ ਵਿੱਚ ਮਿਹਨਤ ਨਾਲ ਐਸਐਚਓ ਸਭ ਦੀ ਮਿਹਨਤ ਦੇ ਨਾਲ ਗ੍ਰਿਫਤਾਰ ਕਰ ਲਿਆ ਜਿਸ ਨੂੰ ਕੱਲ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਤੇ ਜਿਹੜਾ ਮਰਨ ਵਾਲਾ ਬੱਚਾ ਆਕਾਸ਼ਦੀਪ ਆ ਉਹਦਾ ਪੋਸਟਮਾਰਟਮ ਕਰਾਇਆ ਜਾ ਰਿਹਾ ਹੈ। ਸਾਰੇ ਦੋਸ਼ੀ ਇਕੱਲਾ ਹੀ ਸੀ ਜਾਇ ਇਹਦੇ ਨਾਲ ਕੋਈ ਹੋਰ ਵੀ ਸਾਥ ਨਹੀਂ ਸੀ। ਹਾਂਜੀ ਦੇਖੋ ਬਿਆਨ ਮੁਤਾਬਕਾ ਜਿਹੜਾ ਮਦਈ ਵੱਲੋਂ ਲਿਖਾਇਆ ਗਿਆ ਉਹਦੇ ਮੁਤਾਬਕ ਇਹ ਇਕੱਲਾ ਹੀ ਸੀਗਾ ਤੇ ਇੱਕ ਦੇ ਖਿਲਾਫ ਵੀ ਮੁਕੱਦਮਾ ਦਰਜ ਕੀਤਾ ਗਿਆ।